ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਹਲਕਾ ਰਾਜਾ ਸਾਂਸੀ ਦੇ ਕਸਬਾ ਕੁਕੜਾਂਵਾਲਾ ਵਿਖੇ ਮੌਜੂਦ ਹਾਂ, ਜਿੱਥੋਂ ਦੇ ਚੌਦਾਂ ਸਾਲਾ ਬੱਚੇ ਨੇ ਲਖਨਊ 'ਚ ਹੋਈ ਇਕਤਾਲੀਵੀਂ ਨੈਸ਼ਨਲ ਟਾਈਕਵਾਂਡੋ ਗੇਮ 'ਚ ਕਾਂਸੇ ਦਾ ਤਗਮਾ ਜਿੱਤ ਕੇ ਆਪਣੇ ਦੇਸ਼ ਅਤੇ ਸੂਬੇ ਦਾ ਨਾਮ ਰੋਸ਼ਨ ਕੀਤਾ ਹੈ। ਪ੍ਰਤਾਪ ਸਿੰਘ, ਤੁਸੀਂ ਆਪਣਾ ਨਾਮ ਦੱਸ ਕੇ ਇਹ ਗੱਲਬਾਤ ਸਾਰੀ ਦੱਸੋ ਦਰਸ਼ਕਾਂ ਨੂੰ ਕਿ ਤੁਸੀਂ ਕਿੱਥੇ ਖੇਡ ਕੇ ਆਏ ਜੇ, ਕਿਹੜਾ ਤੁਸੀਂ ਤਗਮਾ ਜਿੱਤਿਆ, ਇਸ ਸੰਬੰਧੀ ਸਾਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਪ੍ਰਤਾਪ ਸਿੰਘ ਸ਼ੀਨਾ। ਮੈਂ ਲਖਨਊ ਵਿਖੇ ਕੇ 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 ਬਾਬੂ ਸਟੇਡੀਅਮ ਵਿੱਚ ਨੈਸ਼ਨਲ ਹੋਈ, ਉਹ 'ਚੋਂ ਮੈਂ ਮੇਰੀ ਫਾਈਟ ਬਹੁਤ ਟਫ ਸੀ। ਉੜੀਸਾ ਦਾ ਕੋਈ ਪਲੇਅਰ ਸੀ, ਉਹਨਾਂ ਮੈਂ ਫਸਟ ਰਾਊਂਡ ਤੋਂ ਵਿਨ ਹੋ ਗਿਆ, ਸੈਕਿੰਡ ਰਾਊਂਡ 'ਚ ਮੈਂ ਹਾਰ ਗਿਆ। ਉੱਥੋਂ ਮੈਨੂੰ ਬਰਾਊਂਜ ਮੈਡਲ ਮਿਲਿਆ ਹੈ।
ਤੁਸੀਂ ਉੱਥੋਂ ਜਿੱਤ ਕੇ ਆਏ ਜੇ, ਤੁਹਾਡਾ ਘਰ ਪਹੁੰਚਣ ਤੇ, ਆਪਣੇ ਕਸਬੇ 'ਚ ਪਹੁੰਚਣ ਤੇ ਪਰਿਵਾਰ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਇਲਾਕੇ ਦੇ ਲੋਕਾਂ ਵੱਲੋਂ ਜਦੋਂ ਭਰਵਾਂ ਸਵਾਗਤ ਕੀਤਾ ਗਿਆ, ਉਦੋਂ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹਾਂਜੀ। ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਸੀ, ਪਾਪਾ ਨੇ ਕਰਾਤਾ। ਮੈਂ ਨਿਕਲਿਆ, ਬਹੁਤ ਵਧੀਆ ਲੱਗਾ, ਹੈਰਾਨ ਵੀ ਹੋਇਆ ਸੀ ਅਤੇ ਹਾਰ ਹਾਰ ਹੂਰ ਪਾਏ ਗਲੇ, ਸਭ ਸਾਰਾ ਕੁਝ ਵਧੀਆ ਲੱਗਾ ਮੈਨੂੰ।
ਨਹੀਂ, ਇਹ ਤੁਹਾਨੂੰ ਮਹਿਸੂਸ ਹੋਇਆ ਕਿ ਜੇ ਮੈਂ ਮਿਹਨਤ ਕੀਤੀ ਹੈ ਤੇ ਅੱਜ ਉਹਦਾ ਮੁੱਲ ਮੁੜਿਆ?
ਹਾਂਜੀ। ਹਾਂਜੀ, ਮੈਂ ਮੇਰਾ ਤਾਂ ਉੱਥੇ ਹੋਰ ਜੀਅ ਕੀਤਾ, ਮੈਂ ਅਗਲੀ ਵਾਰ ਨੈਸ਼ਨਲ ਜਾਣਾ, ਉਦੋਂ ਮੈਂ ਗੋਲਡ ਮੈਡਲ ਲੈ ਕੇ ਆਉਣਾ।
ਇੱਥੇ ਜ਼ਿਕਰਯੋਗ ਹੈ ਗੱਲ ਦਰਸ਼ਕੋ ਕਿ ਵੇਖੋ, ਛੋਟਾ ਬੱਚਾ ਵਾ, ਉਹਨੂੰ ਇਸ ਗੱਲ ਨਾਲ ਕਿੰਨਾ ਮੋਟੀਵੇਸ਼ਨ ਮਿਲਿਆ ਵਾ, ਉਹਨੂੰ ਕਿੰਨਾ ਉਹਦਾ ਉਹਨੂੰ ਉਤਸ਼ਾਹ ਮਿਲਿਆ ਵਾ। ਇਸ ਲਈ ਅਸੀਂ ਆਪਣੀਆਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਕੋਈ ਬੱਚਾ ਕਿਸੇ ਵੀ ਫੀਲਡ ਵਿੱਚ ਆਪਣੇ ਸੂਬੇ ਦੀ, ਦੇਸ਼ ਦੀ, ਜ਼ਿਲ੍ਹੇ ਦੀ, ਤਹਿਸੀਲ ਦੀ ਅਗਵਾਈ ਕਰੇ, ਤਾਂ ਜਦੋਂ ਉਹ ਜਿੱਤ ਕੇ ਆਵੇ ਉਹਦੀ ਆਪਾਂ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਉਹ ਹੋਰ ਮੋਟੀਵੇਟ ਹੋਵੇ ਕਿ ਮੈਂ ਹੋਰ ਅੱਗੇ ਵਧਾਂ। ਜਿਸ ਤਰ੍ਹਾਂ ਤੇਰੇ ਪਿਤਾ ਜੀ ਹੈਂਡੀਕੈਪ ਨੇ ਔਰ ਪਰਿਵਾਰ ਵੀ ਇੱਕ ਮੱਧ ਵਰਗੀ ਪਰਿਵਾਰ ਹੈ, ਕੋਈ ਏਡਾ ਵੱਡਾ ਕਾਰੋਬਾਰ ਨਹੀਂਗਾ, ਹੂੰ ਤੇਰਾ ਕਿਸ ਤਰ੍ਹਾਂ ਰੁਝਾਨ ਬਣਿਆ ਕਿ ਮੈਂ ਇਹਨਾਂ ਖੇਡਾਂ ਵੱਲ ਆਉਣਾ?
ਹਾਂਜੀ। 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 ਮੈਂ ਉੱਦਾਂ ਹੀ ਇੱਥੇ ਅਜਨਾਲਾ ਰੋਡ ਆ, ਕੁਕੜਾਂ ਵਾਲਾ ਸਟੇਡੀਅਮ ਆ, ਹਾਂ, ਮੈਂ ਉੱਧਰ ਫਿਰ ਸਟੇਡੀਅਮ 'ਚ ਵੈਸੇ ਬੈਟ ਬਾਲ ਖੇਡਣ ਜਾਂਦਾ ਵੈਸੇ ਹੀ। ਉੱਥੇ ਮੈਨੂੰ ਲਖਬੀਰ ਸਰ ਲਖਬੀਰ ਕੋਚ ਲਖਬੀਰ ਸਰ ਕੋਚ ਮਿਲੇ। ਉਹਨਾਂ ਨੇ ਕਿਹਾ ਸਿੱਖਣੀ ਆ ਟਾਈਕਵਾਂਡੋ, ਸਿੱਖ ਇੱਕ ਵਾਰੀ। ਮੈਂ ਪਾਪਾ ਦੇ ਪਾਪਾ ਨੂੰ ਤਾਂ ਸਪੋਰਟ ਨਹੀਂ ਸੀ, ਮੈਂ ਪਾਪਾ ਤੋਂ ਤਾਂ ਲੁਕ ਲੁਕ ਕੇ ਸਿੱਖਦਾ, ਦਾਦੀ ਦੀ ਪੂਰੀ ਸਪੋਰਟ ਸੀ। ਦਾਦਾ ਜੀ ਕਹਿੰਦੇ ਸਿੱਖ, ਕੋਈ ਗੱਲ ਨਹੀਂ, ਫੀਸ ਮੈਂ ਦੇ ਦਿਆ ਕਰੂੰਗਾ।
ਨਹੀਂ ਤੇ ਪਿਤਾ ਜੀ ਵੱਲੋਂ ਕਿਉਂ ਨਹੀਂ ਖੇਡਣ ਦਿੰਦੇ ਹੋ?
ਪਾ ਪਾਪਾ ਜੀ ਕਹਿੰਦੇ ਸੀ ਕਿ ਸੱਟ ਫੇਟ ਲੱਗ ਗਈ ਫਿਰ ਕੀ ਹੋਇਆ, ਇਹ ਤਾਂ ਨਿੱਕਾ ਆ।
ਉਹ ਡਰਦੇ ਸੀ ਨਾ ਵੀ ਮੈਂ ਅੱਗੇ ਹੀ ਮੈਂ ਵੀ ਨਹੀਂ ਠੀਕ ਕਰ ਸਕ- ਮੈਂ ਮੈਂ ਮੈਂ- ਮੈਂ ਵੀ ਹੈਂਡੀਕੈਪ ਆ ਤੇ ਕੋਈ ਪ੍ਰੋਬਲਮ ਨਾ ਹੋਵੇ, ਇਹ ਗੱਲ ਸੀ ਉਹਨਾਂ ਦੇ ਮਨ 'ਚ?
ਹਾਂ, ਡਰਦੇ ਸੀ। ਹਾਂ। ਹਾਂਜੀ। ਹਾਂਜੀ, ਇਹ ਪ੍ਰੋਬਲਮ।
ਕੀ ਕੀ ਸੋਚਦੇ ਸੀ ਉਹ?
ਉਹ ਇਹ ਸੋਚਦੇ ਸੀ ਅੱਗੇ ਮੇਰੇ ਸੱਟਾਂ ਵਾਹਵਾ ਲੱਗਦੀਆਂ ਰਹਿੰਦੀਆਂ ਸੀ, ਉਹ ਕੋਈ ਵੱਡੀ ਸੱਟ ਨਾ ਲੱਗ ਜੇ ਅਤੇ ਮੈਂ ਦੁਕਾਨ 'ਤੇ ਫਿਰ ਕੰਮ ਕੁੰਮ ਕਿੱਦਾਂ ਚੱਲੂਗਾ, ਫਿਰ ਮੈਂ ਹੀ ਸਾਂਭਣਾ ਸੀ।
ਅੱਛਾ। ਹੂੰ ਹੂੰ ਹੂੰ। ਨਹੀਂ, ਇਹ ਪਹਿਲਾਂ ਵੀ ਕਦੀ ਕੋਈ ਗੇਮ 'ਚ ਖੇਡੀ ਕਿ ਜਾਂ ਇਹ ਪਹਿਲੀ ਵਾਰੀ ਇਸੇ ਗੇਮ 'ਚ ਹੀ?
ਮੈਂ ਮੇਰੀ ਫਸਟ ਟਾਈਮ ਇਸ ਗੇਮ ਆ।
ਅੱਛਾ, ਪਹਿਲਾਂ ਨਹੀਂ ਕਿਸੇ ਕੋਈ ਗੇਮ 'ਚ ਆਪਾਂ ਧਿਆਨ ਕੀਤਾ?
ਨਹੀਂ, ਨਹੀਂ, ਗੇਮ ਕੋਈ 'ਚ ਨਹੀਂ ਧਿਆਨ ਦਿੱਤਾ।
ਅੱਛਾ ਅੱਛਾ। ਤੇ ਫਿਰ ਜਦੋਂ ਤੁਸੀਂ ਜਿੱਤ ਕੇ ਆਏ ਜੇ, ਤੇ ਜਿਸ ਤਰ੍ਹਾਂ ਤੁਹਾਡਾ ਪਰਿਵਾਰ ਵੱਲੋਂ ਜਾਂ ਸਾਰਿਆਂ ਵੱਲੋਂ ਸਵਾਗਤ ਕੀਤਾ ਗਿਆ, ਉਦੋਂ ਫਿਰ ਕਿਸ ਤਰ੍ਹਾਂ ਦਾ ਲੱਗਾ, ਵਧੀਆ ਲੱਗਾ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਾ ਮੈਨੂੰ। ਮੇਰੀ ਮੋਟਿਵ ਸੀ ਇਹੀ ਕਿ ਮੈਂ ਜਦੋਂ ਵੀ ਜਾਵਾਂ, ਘਰ ਦਾ ਅਤੇ ਪਰਿਵਾਰ ਦਾ ਨਾਂ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰਕੇ ਆਵਾਂ।
ਨਹੀਂ, ਇਹ ਗੱਲੋਂ ਜਦੋਂ ਤੁਸੀਂ ਜਿੱਤ ਗਏ ਜੇ ਜਾਂ ਅ, ਸਰਕਾਰ ਦੇ ਕਿਸੇ ਲੀਡਰ ਵੱਲੋਂ ਜਾਂ ਜਿਹੜੇ ਸਾਡੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਨੇ, ਕਿਸੇ ਵੱਲੋਂ ਕੋਈ ਤੁਹਾਡਾ ਸਵਾਗਤ ਜਾਂ ਤੁਹਾਨੂੰ ਕੋਈ ਮਾਣ ਸਨਮਾਨ ਦਿੱਤਾ ਗਿਆ?
ਹਾਂਜੀ। ਹਾਂਜੀ। ਨਹੀਂ, ਇਹਨਾਂ ਵੱਲੋਂ ਤਾਂ ਕੋਈ ਮਾਨ ਸਨਮਾਨ ਨਹੀਂ ਮਿਲਿਆ।
ਤੁਹਾਡੇ ਕਹਿਣ ਦਾ ਮਤਲਬ ਜੇ ਕਰਨਗੇ ਤੇ ਉਹ ਤੁਹਾਡੇ ਵੱਲ ਵੇਖ ਕੇ ਹੋਰ ਵੀ ਬੱਚੇ ਇਸ ਫੀਲਡ 'ਚ ਆਉਣਗੇ।
ਹਾਂਜੀ। ਹਾਂਜੀ।
ਤੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਜੇ ਜਿਹੜੇ ਕਈ ਵੱਡੇ ਵੱਡੇ ਪਰਿਵਾਰਾਂ ਦੇ ਬੱਚੇ ਨੇ, ਆਰਥਿਕ ਪੱਖੋਂ ਸੌਖੇ ਨੇ, ਉਹ ਆਪਣੇ ਨਸ਼ਿਆਂ 'ਚ ਜਾਂ ਪੁੱਠੇ ਸਿੱਧੇ ਕੰਮਾਂ 'ਚ ਜਾ ਰਹੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਕਹਿੰਦਾ ਉਹਨਾਂ ਦੇ ਮਾਂ ਪਿਓ ਦੇ ਪੈਸੇ ਆਪਣੇ ਨਾ ਖਰਾਬ ਖਰਾਬ ਕਰੋ, ਗੇਮਾਂ ਵੱਲ ਆ ਜਾਓ। ਵੇ ਨਿੱਕੇ ਕਈਆਂ ਤੋਂ ਹੁੰਦੀ ਨਹੀਂ ਮਿਹਨਤ, ਕਈਆਂ ਤੋਂ ਪੈਸੇ ਨਹੀਂ ਹੁੰਦੇ, ਤਾਂ ਕਰਕੇ ਉਹ ਨੈਸ਼ਨਲ ਵੀ ਨਹੀਂ ਜਾ ਸਕਦੇ। ਆ ਤੁਹਾਡੇ ਪਰਿਵਾਰ ਤੋਂ ਸੌਖੇ ਆ, ਤੁਸੀਂ ਤਾਂ ਖੇਡ ਕੇ ਨੈਸ਼ਨਲ 'ਤੇ ਜਾ ਸਕਦੇ।
ਚਲੋ, ਇਹ ਤਾਂ ਤੁਸੀਂ ਆਪਣਾ ਅਚੀਵ ਕਰ ਲਿਆ, ਹੁਣ ਤੁਹਾਡਾ ਅਗਲਾ ਸੁਪਨਾ ਕੀ ਹੈ?
ਹਾਂਜੀ।
ਹੁਣ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਜੇ?
ਮੇਰਾ ਹੁਣ ਹੁਣੇ ਆ ਦਸੰਬਰ 'ਚ ਨੈਸ਼ਨਲ ਦੇਹਰਾਦੂਨ, ਉੱਥੋਂ ਮੇਰਾ ਮੋਟਿਵ ਆ ਗੋਲਡ ਮੈਡਲ ਜਿੱਤ ਕੇ ਲਿਆਉਣਾ।
ਗੋਲਡ ਮੈਡਲ ਜਿੱਤ ਕੇ ਤੁਹਾਡਾ ਸੁਪਨਾ ਕੀ, ਟਾਰਗੇਟ ਕੀ ਆ?
ਟਾਰਗੇਟ ਮੇਰਾ ਮੈਂ ਕਿ ਪਾਪਾ ਨੂੰ ਮੈਂ ਇੱਕ ਵਾਰੀ ਪੂਰੇ ਇੱਕ ਇੱਜ਼ਤ ਦਵਾਵਾਂ ਪੂਰੇ ਸ਼ਹਿਰ 'ਚੋਂ।
Very good, very good. ਅਸੀਂ ਅ, ਗੱਲਬਾਤ ਕਰ ਰਹੇ ਹਾਂ ਗੁਰਪ੍ਰਤਾਪ ਸਿੰਘ ਜੀ ਦੇ ਪਿਤਾ ਸਰਦਾਰ ਗੁਰਮੀਤ ਸਿੰਘ ਛੀਨਾ, ਉਹਨਾਂ ਨੂੰ ਪੁੱਛਦੇ ਹਾਂ ਕਿ ਜਦੋਂ ਬੱਚਾ ਜਿੱਤ ਕੇ ਵਿਨਰ ਹੋ ਕੇ ਆਇਆ ਇੱਥੇ, ਜਦੋਂ ਤੇ ਜਦੋਂ ਤੁਸੀਂ ਦਾ ਸਵਾਗਤ ਕਰ ਰਹੇ ਸੀ, ਤੁਸੀਂ ਬੜੇ ਭਾਵੁਕ ਸੀ, ਤੁਸੀਂ ਕੀ ਮਹਿਸੂਸ, ਉਦੋਂ ਕਿੰਨੀ ਖੁਸ਼ੀ ਹੋਈ ਜਦੋਂ ਵੇਖਿਆ ਵੀ ਸਾਡੇ ਬੱਚੇ ਨੇ ਆਪਣੇ ਦੇਸ਼ ਦਾ, ਜ਼ਿਲ੍ਹੇ ਦਾ ਨਾਂ ਆਪਣੇ ਸਾਰੇ ਦੇਸ਼ ਵਿੱਚ ਰੋਸ਼ਨ ਕੀਤਾ?
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਤੁਸੀਂ ਖੁਸ਼ੀ ਦੇ ਪਲ ਲੈਂਦੇ ਉਹਦੇ ਜਾਂ ਮੈਂ ਜਾਣਦਾ ਤੇ ਜਾਂ ਮੇਰਾ ਗੁਰੂ ਰਾਮਦਾਸ ਜੀ ਜਾਣਦੇ ਨੇ ਵੀ ਜੋ ਉਹ ਪਲ ਸੀ, ਜੋ ਮਹਾਰਾਜ ਨੇ ਮਿਹਰ ਕੀਤੀ ਆ, ਬੱਚਾ ਜਿੱਤ ਕੇ ਆਇਆ ਵਾ। ਮਹਾਰਾਜ ਤਰੱਕੀਆਂ ਬਖਸ਼ਣ।
ਜਦੋਂ ਇਹ ਜਿੱਤ ਕੇ ਆਇਆ, ਜਿਸ ਤਰ੍ਹਾਂ ਇਹ ਬੇਟਾ ਕਹਿ ਰਿਹਾ ਵਾ ਵੀ ਅੱਗੇ ਮੈਂ ਗੋਲਡ ਮੈਡਲ ਜਿੱਤਣਾ ਜਾਂ ਅੱਗੇ ਵੀ ਖੇਡਣਾ ਵਾ, ਕੀ ਤੁਹਾਡੀ ਆਰਥਿਕ ਪੱਖੋਂ ਤੁਸੀਂ ਇਹ ਸਮਰੱਥ ਜੇ ਕਿ ਇਹਨੂੰ ਤੁਸੀਂ ਉੱਥੋਂ ਤੱਕ ਖਿਡਾ ਸਕੋ, ਜਾਂ ਫਿਰ ਤੁਸੀਂ ਕੋਈ ਸਰਕਾਰ ਨੂੰ ਕੋਈ ਅਪੀਲ ਕਰਦੇ ਜੇ ਕਿ ਇਸ ਸੰਬੰਧੀ ਕੋਈ ਮਦਦ ਹੋਣੀ ਚਾਹੀਦੀ ਹੈ?
ਮੈਂ ਸਰਕਾਰ ਨੂੰ ਤਾਂ ਉਮੀਦ ਕਰਦਾ ਵਾਂ ਕਿ ਇਹਦੀ ਬਾਂਹ ਫੜੀ ਜਾਵੇ, ਪਰ ਜੇ ਨਹੀਂ ਵੀ ਫੜਦੇ ਤੇ ਆਪਣੇ ਆਪ ਦੇ ਬੱਚੇ ਨੂੰ ਭੇਜਣਾ ਹੀ ਆ। ਜੇ ਅੱਜ ਨਾ ਭੇਜਾਂਗੇ ਤੇ ਸਾਡੇ 'ਚ ਕਮੀ ਰਹੂਗੀ। ਜੇ ਹੁਣ ਇਹ ਇਸ ਲਾਈਨ ਦੇ ਵਿੱਚ ਪਿਆ ਵਾ ਤੇ ਇਹਨੂੰ ਗਾਂਹ ਮਹਾਰਾਜ ਤਰੱਕੀਆਂ ਬਖਸ਼ੇ, ਅਗਲੀ ਗੇਮਾਂ ਦੇ ਵਿੱਚ ਜਾਵੇ, ਉੱਥੇ ਹੋਰ ਮਾ ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ।
ਜਿਸ ਤਰ੍ਹਾਂ ਗੁਰਪ੍ਰਤਾਪ ਦੱਸਿਆ ਰਿਹਾ ਸੀ, ਤੁਸੀਂ ਇਸ ਨੂੰ ਰੋਕਦੇ ਸੀ ਕਿ ਤੂੰ ਇਹ ਗੇਮ ਨਾ ਖੇਡ ਜਾਂ ਵਰਜਦੇ ਸੀ, ਉਹ ਤੁਹਾਡਾ ਕੀ ਮੇਨ ਮੋਟਿਵ ਕੀ ਸੀ, ਤੁਹਾਡਾ ਸੋਚ ਕੀ ਸੋਚਣੀ ਸੀ ਵੀ ਇਹਨੂੰ ਆਪਾਂ ਤੁਸੀਂ ਰੋਕਦੇ ਸੀ?
ਮੈਂ ਸੋਚਣੀ ਤੇ ਕੋਈ ਨਹੀਂ ਸੀ ਇਸ ਵਕਤ, ਪਰ ਮੈਂ ਇੱਕ ਹੈਂਡੀਕੈਪ ਹਾਂ। ਮੈਂ ਆਪਣੇ ਵੱਲ ਵੇਖ ਕੇ ਇਹਨੂੰ ਥੋੜ੍ਹਾ ਜਿਹਾ ਰੋਕਦਾ ਸਾਂ ਵੀ ਕਿਤੇ ਸੱਟ ਪੇਟ ਨਾ ਲਵਾ ਲੇ, ਪਰ ਜੋ ਮਹਾਰਾਜ ਨੂੰ ਮਨਜ਼ੂਰ ਹੁੰਦਾ ਉਹ ਹੋ ਹੀ ਹੁੰਦਾ।
ਜਦੋਂ ਆਪਣਾ ਗੁਰਮੀਤ ਸਿੰਘ ਜੀ ਆਪਣਾ ਬੇਟਾ ਜਿੱਤ ਕੇ ਆਇਆ, ਇਸ ਸੰਬੰਧੀ ਕੋਈ ਇਲਾਕੇ ਦੇ ਲੀਡਰ ਸਾਹਿਬਾਨ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਦੇ ਨਾਲ ਫੋਨ ਤੇ ਰਾਬਤਾ ਕੀਤਾ ਜਾਂ ਘਰ ਆ ਕੇ ਕੋਈ ਬੱਚੇ ਦੀ ਹੌਸਲਾ ਅਫਜ਼ਾਈ ਕੀਤੀ ਆ?
ਨਹੀਂ ਜੀ, ਹਜੇ ਤੱਕ ਕਿਸੇ ਨੇ ਨਹੀਂ ਆਖਿਆ, ਨਾ ਕਿਸੇ ਦਾ ਫੋਨ ਆਇਆ। ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਐਮ ਐਲ ਏ, ਕੋਈ ਮੰਤਰੀ, ਕੋਈ ਐਮ ਪੀ, ਕੋਈ ਨਹੀਂ ਜੀ ਆਇਆ। ਮੇਰੇ ਇੱਕ ਪਿੰਡ ਦਾ ਸਰਪੰਚ ਕੁਲਦੀਪ ਸਿੰਘ ਜ਼ਰੂਰ ਆਇਆ ਮੇਰੇ ਕੋਲ।
ਦਰਸ਼ਕੋ, ਇਹ ਬੜੀ ਸੋਚਣ ਵਾਲੀ ਗੱਲ ਆ। ਇੱਕ ਪਾਸੇ ਤਾਂ ਸਾਡੀਆਂ ਸਰਕਾਰਾਂ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਸੂਬੇ ਨੂੰ ਨਸ਼ਾ ਮੁਕਤ ਕਰਨਾ ਹੈ, ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ, ਪਰ ਇੱਕ ਛੋਟਾ ਜਿਹਾ ਬੱਚਾ, ਅਜੇ ਮਾਸੂਮ ਬੱਚਾ ਵਾ, ਚੌਦਾਂ ਸਾਲਾ ਬੱਚਾ ਵਾ, ਉਹਦੇ ਕੋਲ ਚੰਗੀ ਤਰ੍ਹਾਂ ਆਪਣੀ ਗੱਲਬਾਤ ਵੀ ਨਹੀਂ ਰੱਖੀ ਜਾ ਰਹੀ। ਜਦ ਇਸ ਤਰ੍ਹਾਂ ਦਾ ਬੱਚਾ ਜਿੱਤ ਕੇ ਆਉਂਦਾ ਤੇ ਸਾਡੀ ਸਰਕਾਰ ਨੂੰ, ਸਾਡੇ ਇਲਾਕੇ ਦੇ ਲੀਡਰ ਸਾਹਿਬਾਨਾਂ ਨੂੰ ਚਾਹੀਦਾ ਕਿ ਆ ਕੇ ਉਹਦਾ ਮਾਨ ਸਨਮਾਨ ਕਰਨ, ਉਹਦੀ ਹੌਸਲਾ ਅਫਜ਼ਾਈ ਕਰਨ। ਕਿਉਂ ਕਿਉਂਕਿ ਜਿਸ ਤਰ੍ਹਾਂ ਬੇਟਾ ਕਹਿ ਰਿਹਾ ਮੈਂ ਸੂਬੇ ਲਈ, ਦੇਸ਼ ਲਈ ਗੋਲਡ ਗੋਲਡ ਮੈਡਲ ਜਿੱਤਣਾ, ਤੇ ਜੇ ਸਾਡੇ ਸਰਕਾਰ ਵੱਲੋਂ, ਸਾਡੇ ਪ੍ਰਸ਼ਾਸਨ ਵੱਲੋਂ ਆ ਕੇ ਉਸ ਦੀ ਪਿੱਠ ਥਾਪੜੀ ਜਾਵੇਗੀ ਤਾਂ ਬੱਚੇ ਦਾ ਹੋਰ ਵਿਜ਼ਨ ਕਲੀਅਰ ਹੋਵੇਗਾ, ਹੋਰ ਉਤਸ਼ਾਹਿਤ ਹੋਵੇਗਾ। ਤੁਸੀਂ ਕੀ ਅਪੀਲ ਕਰਦੇ ਜੇ ਸਰਕਾਰ ਨੂੰ ਜਾਂ ਜਿਹੜੇ ਲ- ਅਹ ਇਲਾਕੇ ਦੇ ਲੀਡਰ ਸਾਹਿਬਾਨ ਨੇ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੇ?
ਮੈਂ ਤਾਂ ਅਪੀਲ ਕਰਨਾ ਚਾਹੁੰਦਾ ਵੀ ਹਰ ਇੱਕ ਗਰੀਬ ਦੀ ਬਾਂਹ ਫੜੀ ਜਾਵੇ, ਜੇ ਜ਼ਿਆਦਾ ਨਹੀਂ ਤਾਂ ਥੋੜ੍ਹਾ ਬਹੁਤਾ ਤਾਂ ਉਹਦਾ ਹੌਸਲਾ ਅਫਜ਼ਾਈ ਕੀਤਾ ਜਾਵੇ, ਜਾਂ ਕਿ ਬੱਚੇ ਇਹਦੇ ਵੱਲ ਵੇਖ ਕੇ ਹੀ ਬੱਚੇ ਅਗਾਂਹ ਹੋਰ ਇਹ ਕੋਚ ਸਾਹਿਬ ਦੇ ਨਾਲ ਆਉਣਗੇ, ਗੇਮਾਂ ਸਿੱਖਣਗੇ। ਐਡਾ ਤਗੜਾ ਸਾਡੇ ਲਾਗੇ ਸਟੇਡੀਅਮ ਆ, ਕਾਮਰੇਡ ਅੱਛਾ ਸਿੰਘ ਛੀਨਾ ਯਾਦਗਾਰੀ ਸਟੇਡੀਅਮ ਆ। ਉਹਦੇ ਸਟੇਡੀਅਮ ਦੇ ਵਿੱਚ ਵੀ ਚਲੋ ਬੱਚੇ ਖੇਡਦੇ ਆ, ਤੇ ਕੁਝ ਕ੍ਰਿਕਟ ਖੇਡਦੇ ਆ, ਕੁਝ ਫੁੱਟਬਾਲ ਖੇਡਦੇ ਨੇ, ਕੁਝ ਕਬੱਡੀ ਵੀ ਖੇਡਦੇ ਨੇ, ਇੱਥੇ ਐਥਲੀਟਸ ਦੇ ਵੀ ਬੱਚੇ ਆਉਂਦੇ ਨੇ। ਪਰ ਜੋ ਸਟੇਡੀਅਮ ਦੇ ਇੱਥੇ ਹਾਲਾਤ ਆ ਨਾ, ਉਹ ਤਰਸਯੋਗ ਬਣੀ ਹੋਈ ਹੈ। ਸਟੇਡੀਅਮ ਦੇ ਵਿੱਚ ਇੰਨਾ ਵੀ ਪੈਸਾ ਆ ਚੁੱਕਾ, ਪਰ ਲੱਗਾ ਨਹੀਂ ਕਿਸੇ ਬੰਨੇ। ਜੇ ਉਹ ਪੈਸਾ ਸਟੇਡੀਅਮ ਦੇ ਵਿੱਚ ਸਹੀ ਤਰ੍ਹਾਂ ਲੱਗ ਸਕਦਾ ਤੇ ਅੱਜ ਜਿਹੜੇ ਬੱਚੇ ਹੋਰ ਸਟੇਡੀਅਮ ਜਾ ਕੇ ਜਾਂ ਗੋਲਬਾਗ ਜਾ ਕੇ ਜਾਂ ਅੰਮ੍ਰਿਤਸਰ ਜਾ ਕੇ ਆਪਣੀ ਪ੍ਰੈਕਟਿਸ ਕਰਦੇ, ਉਹ ਇੱਥੇ ਵੀ ਕਰ ਸਕਦੇ। ਪਰ ਇਸ ਬੰਨੇ ਸਰਕਾਰ ਦਾ ਕੋਈ ਧਿਆਨ ਨਹੀਂ। ਤੇ ਸਰਕਾਰ ਨੂੰ ਇਹੋ ਅਪੀਲ ਆ ਵੀ ਬੱਚਿਆਂ ਦੀ ਬਾਂਹ ਫੜੀ ਜਾਵੇ, ਕੋਚਾਂ ਦੀ ਬਾਂਹ ਫੜੀ ਜਾਵੇ, ਤੇ ਜਾਂ ਸਾਡਾ ਬੱਚਾ ਜਿੱਤ ਗਿਆ, ਅਸੀਂ ਆਪਣੇ ਕੋਲੋਂ ਕੀਤਾ ਸਭ ਕੁਝ। ਜੇ ਅਸੀਂ ਆਪਣੇ ਕੋਲੋਂ ਗਰੀਬ ਹੁੰਦਿਆਂ ਇੰਨਾ ਕੁਝ ਕਰ ਕਰ ਚੁੱਕੇ ਹਾਂ, ਤੇ ਕਿਸੇ ਦੀ ਬਾਂਹ ਫੜੀ ਜਾਊਗੀ ਤੇ ਉਹ ਬੱਚੇ ਵੀ ਹੋਰ ਅੱਗੇ ਆਉਣਗੇ, ਤਰੱਕੀਆਂ ਕਰਨਗੇ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸਟੇਡੀਅਮ ਦੀ, ਸਟੇਡੀਅਮ ਦੇ ਤੁਸੀਂ ਵੇਖਿਆ ਵਾ ਵੀ ਉਹ ਦਰਵਾਜ਼ੇ ਵੀ ਬਾਥਰੂਮਾਂ ਦੇ ਕੋਈ ਲਾਹ ਕੇ ਲੈ ਗਏ ਨੇ। ਹਾਂਜੀ, ਤੇ ਅਹ, ਜ- ਕਿੰਨਾ ਪੈਸਾ ਲੱਗਾ ਵਾ ਇੱਥੇ, ਜਿਹਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ, ਜਿਸ ਤਰ੍ਹਾਂ ਕਿ ਤੁਹਾ- ਤੁਹਾਡੇ ਇਲਾਕੇ ਵਿੱਚੋਂ ਵੱਡੇ ਵੱਡੇ ਖਿਡਾਰੀ ਪੈਦਾ ਹੋਏ ਨੇ, ਬੜੇ ਬੜੇ ਅ- ਅਫਸਰ ਬਣੇ, ਵੱਡੇ ਅਹੁਦਿਆਂ ਤੇ ਪਹੁੰਚੇ ਨੇ, ਤੇ ਜੇ ਇਹ ਜਿਹੜਾ ਸਟੇਡੀਅਮ ਸਟੇਡੀਅਮ ਆ, ਇਹਨੂੰ ਵਧੀਆ ਤਰੀਕੇ ਨਾਲ ਇਹਦੀ ਸਾਂਭ ਸੰਭਾਲ ਕਰਕੇ ਪ੍ਰਬੰਧ ਠੀਕ ਚਲਾਇਆ ਜਾਵੇ, ਤੇ ਤੁਸੀਂ ਕੀ ਅਹ, ਅਹ, ਸਮਝਦੇ ਜੇ ਕਿ ਇਲਾਕੇ ਚੋਂ ਹੋਰ ਵਧੀਆ ਖਿਡਾਰੀ ਹੋਰ ਪੈਦਾ ਹੋ ਸਕਦੇ ਨੇ?
ਮੈਂ ਤਾਂ ਤੁਹਾਨੂੰ ਹੁਣੇ ਦੱਸ ਚੁੱਕਾ ਮੈਂ, ਜੇ ਇਹ ਸਾਡੇ ਸਟੇਡੀਅਮ ਦੀ ਹਾਲਾਤ ਸੁਧਰ ਜਾਣ ਤੇ ਜਿਸ ਤਰ੍ਹਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਸਾਡੇ ਹੀ ਆਪਣੇ ਪਿੰਡ ਦਾ ਬੋਬੀ ਛੀਨਾ ਓਲੰਪਿਕ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ ਸੀ, ਉਸ ਤਰ੍ਹਾਂ ਹੁਣ ਜਿਵੇਂ ਇਹ ਨੈਸ਼ਨਲ ਦੇ ਵਿੱਚ ਲੈ ਕੇ ਆਇਆ ਵਾ, ਹੋਰ ਵੀ ਬੱਚੇ ਪੈਦਾ ਹੋ ਸਕਦੇ ਨੇ ਜੇ ਆਪਾਂ ਕੁਝ ਕੋਚ ਰੱਖ ਲਈਏ, ਜੇ ਆਪਣਾ ਸਕੂਲ ਟਾਈਮ ਜਾਂ ਰੱਖ ਲਈਦਾ ਵਾ, ਆਪਣੇ ਇੱਥੋਂ ਕੋਈ ਫੰਡ ਹੈਗਾ ਵਾ ਸਕੂਲ ਦਾ, ਕੋਈ ਕਲੱਬ ਦਾ ਫੰਡ ਹੈਗਾ ਵਾ, ਤੇ ਆਪਾਂ ਕੋਚਾਂ ਦੀ ਜ਼ਿੰਮੇਵਾਰੀ ਦੇ ਕੇ ਤੇ ਆਪਣੇ ਬੱਚੇ ਹੋਰ ਹੋਣਹਾਰ ਬੱਚੇ ਪੈਦਾ ਕਰ ਸਕਦੇ ਨੇ, ਕਿਉਂਕਿ ਅੱਗੇ ਹੋਰ ਵੀ ਇਹ ਖੇਡਾਂ ਦੇ ਵਿੱਚ ਜਾ ਕੇ ਮੈਡਲ ਲੈ ਕੇ ਆਉਣਾ, ਆਪਣੇ ਨਾਂ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ। ਇੱਕ ਮੈਂ ਹੋਰ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਗੇਮਾਂ ਨੂੰ ਜਿਵੇਂ ਆਪਣੇ ਓਲੰਪਿਕ ਦੇ ਵਿੱਚ ਵੀ ਜਗ੍ਹਾ ਦਿੱਤੀ ਜਾਵੇ, ਤੇ ਮੇਰਾ ਬੱਚਾ ਜੇ ਅੱਜ ਮੇਰਾ ਬੱਚਾ ਖੇਡ ਰਿਹਾ ਨਾ, ਤੇ ਕੱਲ੍ਹ ਨੂੰ ਹੋਰ ਵੀ ਬੱਚੇ ਖੇਡਣਗੇ।
ਹਾਂਜੀ ਹਾਂਜੀ।
ਠੀਕ ਹੈ, ਓਲੰਪਿਕ ਦੇ ਵਿੱਚ ਜੇ ਇਹਦੇ ਗੇਮ ਨੂੰ ਮਾਨਤਾ ਮਿਲਦੀ ਆ ਤੇ ਮੇਰਾ ਬੱਚਾ ਜਿਸ ਤਰ੍ਹਾਂ ਦਾ ਮੈਂ ਗੋਲਡ ਮੈਡਲ ਲੈ ਕੇ ਆਊਂਗਾ, ਤੇ ਹੋਰ ਵੀ ਬੱਚੇ ਲਿਆ ਸਕਦੇ ਨੇ। ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹੁੰਦਾ ਵਾਂ, ਕਿਉਂਕਿ ਅੱਜ ਸਰਕਾਰ ਦੇ ਕਹਿਣ 'ਤੇ ਵੀ ਅਸੀਂ ਨਸ਼ਾ ਬੰਦ ਕਰਵਾ ਦੇਵਾਂਗੇ, ਪਰ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਨਸ਼ਾ ਵਾ। ਇੰਨਾ ਨਸ਼ਾ ਹੋ ਚੁੱਕਾ ਵਾ ਵੀ ਤੁਸੀਂ ਕਹਿਣ ਦੀ ਹੀ ਗੱਲ ਹੀ ਕੋਈ ਨਹੀਂ। ਮੈਂ ਤਾਂ ਇਹੋ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਨਸ਼ੇ ਨੂੰ ਕੰਟਰੋਲ ਕੀਤਾ ਜਾਵੇ ਤੇ ਬੱਚਿਆਂ ਦਾ ਭਵਿੱਖ ਬਣਾਇਆ ਜਾਵੇ।
ਅਸੀਂ ਗੱਲ ਕਰਦੇ ਹਾਂ ਗੁਰਪ੍ਰਤਾਪ ਸਿੰਘ ਦੇ ਦਾਦਾ ਜੀ ਸਰਦਾਰ ਗੁਰਮੇਜ ਸਿੰਘ ਜੀ ਛੀਨਾ। ਬਾਪੂ ਜੀ, ਜਦੋਂ ਤੁਹਾਡਾ ਪੋਤਰਾ ਖੇਡ ਰਿਹਾ ਸੀ ਤੇ ਉਸਨੇ ਦੱਸਿਆ ਕਿ ਉਸਦੇ ਪਿਤਾ ਵੱਲੋਂ ਉਹਨੂੰ ਕਈ ਵਾਰ ਰੋਕਿਆ ਜਾਂਦਾ ਸੀ ਕਿ ਤੂੰ ਇਹ ਨਾ ਗੇਮ ਖੇਡ, ਪਰ ਉਸਨੇ ਦੱਸਿਆ ਕਿ ਮੇਰੇ ਦਾਦਾ ਜੀ ਵੱਲੋਂ ਮੈਨੂੰ ਪੂਰਾ ਸਹਿਯੋਗ ਰਿਹਾ। ਉਹਨਾਂ ਮੈਨੂੰ ਕਿਹਾ ਵੀ ਤੈਨੂੰ ਜਿੱਥੇ ਪੈਸਿਆਂ ਦੀ ਲੋੜ ਆ, ਜਿਸ ਤਰ੍ਹਾਂ ਦੀ ਵੀ ਤੈਨੂੰ ਲੋੜ ਆ, ਤੇ ਉਹ ਤੇਰੀ ਪੂਰੀ ਮਦਦ ਕੀਤੀ ਜਾਵੇਗੀ। ਤੇ ਅੱਗੇ ਤੋਂ ਵੀ ਹੁਣ ਜਿਸ ਤਰ੍ਹਾਂ ਉਹ ਕਹਿੰਦਾ ਮੈਂ ਗੋਲਡ ਮੈਡਲ ਜਿੱਤਣਾ ਵਾ, ਮੈਂ ਅੱਗੇ ਖੇਡਣਾ, ਅੱਗੇ ਤੋਂ ਵੀ ਉਹਦਾ ਇਸ ਤਰ੍ਹਾਂ ਹੀ ਪੂਰਨ ਸਹਿਯੋਗ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬੇਨਤੀ ਹੈ ਕਿ ਉਹਨਾਂ ਦੇ ਪਿਤਾ ਨੂੰ ਉਹਨਾਂ ਦੀ ਜਿਹੜਾ ਗੁਰਪ੍ਰਤਾਪ ਸਿੰਘ ਛੀਨਾ ਇਹ ਬੱਚਾ ਖੇਡ ਕੇ ਆਇਆ, ਇਹਨਾਂ ਦੀ ਮਾਤਾ ਛੋਟੇ ਹੁੰਦੇ ਪੂਰੀ ਹੋ ਗਈ ਸੀ, ਕੋਈ ਇੱਦਾਂ ਦਸ ਸਾਲ ਦਾ ਸੀ। ਉਸ ਕਰਕੇ ਬੱਚਾ ਬੜਾ ਮਨ ਜਿਹਾ ਭਰਦਾ ਸੀ ਅਤੇ ਇਹਦੇ ਡੈਡੀ ਨੇ ਵੀ ਇਹੋ ਕਹਿਣਾ ਵੀ ਮੇਰਾ ਪੁੱਤ ਕਿਤੇ ਸੱਟ ਸੁੱਟ ਨਾ ਲਾ ਲੇ ਅਤੇ ਮੈਂ ਇਹਨੂੰ ਖੇਡਣ ਨਹੀਂ ਦੇਣਾ। ਅਤੇ ਮੈਂ ਆਖਣਾ ਨਹੀਂ ਪੁੱਤਰਾ, ਇਹ ਕਰਮਾਂ ਦੀ ਖੇਡ ਹੁੰਦੀ ਆ, ਦੁੱਖ ਸੁੱਖ ਇਨਸਾਨ 'ਤੇ ਆਉਂਦੇ ਰਹਿੰਦੇ ਨੇ, ਤੂੰ ਬੱਚੇ ਨੂੰ ਖੇਡਣ ਦੇ, ਕੋਈ ਗੱਲ ਨਹੀਂ ਹੁੰਦੀ। ਅਤੇ ਇਹ ਮੈਂ ਫਿਰ ਇਹਨੇ ਮੇਰੇ ਨਾਲ ਆਣ ਕੇ ਨਾਲ ਸੌਣਾ ਅਤੇ ਨਾਲ ਗੱਲਾਂ ਬਾਤਾਂ ਕਰਦੇ ਰਹਿਣਾ, ਇਹਨੂੰ ਮੈਂ ਪ੍ਰੇਰਨਾ ਦੇਣੀ, ਪੁੱਤ ਅੱਜ ਕੱਲ੍ਹ ਵੇਖ ਬੱਚੇ ਹਰ ਘਰ ਦੇ ਵਿੱਚ ਨਸ਼ੇ ਵੜ ਗਏ ਨੇ, ਨਸ਼ੇ ਕਰਦੇ ਨੇ ਬੱਚੇ, ਆਪਾਂ ਇਹਨਾਂ ਕੰਮ ਤੋਂ ਦੂਰ ਰਹਿਣਾ, ਮਾੜੀ ਸੰਗਤ ਦੇ ਵਿੱਚ ਨਹੀਂ ਰਹਿਣਾ, ਚੰਗੇ ਬਣਨਾ, ਚੰਗੇ ਖਾਨਦਾਨ ਦੇ ਬੰਦੇ ਬਣਨਾ ਆ। ਅਸੀਂ ਗਰੀਬੀ ਵੇਖੀ ਆ। ਇਹ ਅੱਡਾ ਕੁੱਕੜਾਂ ਵਾਲਾ ਜਿਹੜਾ ਸੀ, ਸਭ ਤੋਂ ਪਹਿਲੋਂ ਇੱਥੇ ਦੋ ਕੁ ਘਰ ਹੁੰਦੇ ਸੀ, ਜਾਂ ਸਾਡਾ ਜਾਂ ਇੱਕ ਪੀਅਨ ਹੁੰਦਾ ਸੀ ਗੁਰਦਿਆਲ ਸਿੰਘ ਸਬਾਦਪੁਰੇ ਤੋਂ, ਅਤੇ ਹੁਣ ਟਾਊਨ ਬਹੁਤ ਸ਼ਹਿਰ ਹੀ ਬਣ ਗਿਆ ਵਾ।
ਹਾਂਜੀ।
ਅਤੇ ਅਸੀਂ ਬੜੇ ਦਿਨ ਮਾੜੇ ਵੇਖੇ ਆ, ਗਰੀਬੀ ਵੇਖੀ ਆ ਕਿ ਇੱਕ ਟਾਈਮ ਰੋਟੀ ਮਿਲਣੀ, ਇੱਕ ਟਾਈਮ ਨਾ ਮਿਲਣੀ। ਅਤੇ ਪੁੱਤਰਾ ਤੂੰ ਉਹ ਸਾਡੇ ਜਿਹੜੇ ਐਸੇ ਦਿਨ ਵੇਖੇ ਆ, ਤੂੰ ਵੀ ਪੁੱਤ ਉਸ ਗੱਲ 'ਤੇ ਪਰਵਾਹ ਨਹੀਂ ਕਰਨੀ। ਹੁਣ ਪਰਮਾਤਮਾ ਨੇ ਤੈਨੂੰ ਬੜਾ ਕੁਝ ਦਿੱਤਾ ਹੈ। ਅਸੀਂ ਮੈਂ ਬਿਜਲੀ ਬੋਰਡ 'ਚ ਰਿਟਾਇਰਮੈਂਟ ਆ ਅਤੇ ਮੈਨੂੰ ਤਿਲ ਫੁੱਲ ਸਰਕਾਰ ਪਿਲਸਣ ਦਿੰਦੀ ਆ ਅਤੇ ਮੈਂ ਪੁੱਤ ਤੇਰੀ ਸੇਵਾ ਤਕੜਿਆ ਹੋ ਕੇ ਕਰੂੰਗਾ, ਤੂੰ ਇਹ ਲਾਈਨ ਦੇ ਵਿੱਚ ਚੱਲ, ਕੋਈ ਨਹੀਂ ਮੈਂ ਤੇਰੇ ਡੈਡੀ ਨੂੰ ਸਮਝਾ ਲੂੰਗਾ। ਪਰ ਇਹਨੇ ਬੱਚੇ ਨੇ ਮੇਰੀ ਉਹ ਗੱਲ 'ਤੇ ਲੱਗ ਕੇ ਬੜੀ ਮਿਹਨਤ ਕੀਤੀ।
ਚਲੋ, ਤੁਹਾਡੀ ਪ੍ਰੇਰਨਾ ਸਦਕਾ ਜਦੋਂ ਬੱਚੇ ਨੂੰ ਤੁਸੀਂ ਸਮਝਾਇਆ, ਇਹ ਤੋਂ ਸਾਡੇ ਹੋਰ ਵੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਹ ਸਬਕ ਸਿੱਖਣਾ ਚਾਹੀਦਾ ਵਾ ਕਿ ਜੋ ਆਪਣੇ ਵੱਡਿਆਂ ਦੇ, ਬਜ਼ੁਰਗਾਂ ਦਾ ਮਾਣ ਸਤਿਕਾਰ ਕਰਨ, ਉਹਨਾਂ ਦੀ ਦੱਸੀ ਪ੍ਰੇਰਨਾ ਤੇ ਤੁਰਨ, ਉਹਨਾਂ ਦੇ ਦੱਸੇ ਪੂਰਨਿਆਂ ਤੇ ਤੁਰਨ, ਤਾਂ ਉਹ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਕੁਰੀਤੀਆਂ ਨੇ ਸਾਡੇ ਸਮਾਜ ਦੀਆਂ, ਇਹਨਾਂ ਤੋਂ ਬਚ ਕੇ ਤੇ ਵਧੀਆ ਇੱਕ ਲਾਈਫ ਸਟਾਈਲ, ਵਧੀਆ ਜ਼ਿੰਦਗੀ ਜੀ ਸਕਦੇ ਨੇ। ਅੱਛਾ ਬਾਪੂ ਜੀ, ਜਦੋਂ ਆ ਬੇਟਾ ਜਿੱਤ ਕੇ ਆਇਆ, ਇੱਥੇ ਸਵਾਗਤ ਤੁਸੀਂ ਕਰ ਰਹੇ ਸੀ, ਅਸੀਂ ਵੇਖਿਆ, ਤੇ ਉਦੋਂ ਫਿਰ ਮਨ 'ਚ ਕਿੰਨੀ ਕੁ ਖੁਸ਼ੀ ਸੀ ਕਿ ਜਿਹੜੀ ਮੈਨੂੰ ਮੱਤ ਦਿੱਤੀ ਆ, ਇਹਨੂੰ ਸਮਝਾਉਂਦਾ ਰਿਹਾ, ਅੱਜ ਉਹਨੂੰ ਬੂਰ ਪੈਂਦਾ ਦਿਖਾਈ ਦਿੱਤਾ?
ਵੇਖੋ ਜੀ, ਜੇ ਚੀਜ਼ ਦਾ ਨੀਂਹ ਪੱਥਰ ਰੱਖਿਆ ਜਾਂਦਾ, ਪਰਮਾਤਮਾ ਕਰੇ ਉਹ ਨੇਪਰੇ ਚੜ੍ਹ ਜਾਂਦੀ ਆ, ਉਹ ਗੁਰੂ ਰਾਮਦਾਸ ਦੀ ਕਿਰਪਾ ਹੋਵੇ ਤੇ ਫੇਰ ਹੀ ਇਹੋ ਜਿਹੇ ਕੰਮ ਹੁੰਦੇ ਆ। ਸਾਡੇ ਪਿੰਡ ਦੇ ਮੋਤਬਰ ਸਰਦਾਰ ਕੁਲਦੀਪ ਸਿੰਘ ਛੀਨਾ ਜਿਹੜੇ ਸਰਪੰਚ ਸੀ, ਉਹਨਾਂ ਨੂੰ ਵੀ ਪਤਾ ਲੱਗਾ। ਜਦੋਂ ਜਦੋਂ ਪਤਾ ਲੱਗਾ ਵੀ ਇਹ ਬੱਚਾ ਜਿੱਤ ਕੇ ਆ ਗਿਆ ਵਾ ਤੇ ਇਹਨੇ ਮਿਹਨਤ ਕੀਤੀ ਆ, ਤੇ ਕਿਸੇ ਨੂੰ ਵੀ ਨਹੀਂ ਇਹ ਜਾ ਗੱਲ ਜਾਪਦੀ ਵੀ ਇਹ ਬੱਚਾ ਇੰਨੀ ਤਰੱਕੀ ਕਰੂਗਾ। ਇਹ ਬੱਚੇ ਨੂੰ ਇਹ ਹੋਰ ਵੀ ਪਰਿਵਾਰ ਇਹਦੇ ਜਿਹੜੇ ਸਿਖਾਉਣ ਵਾਲੇ ਜਿਹੜੇ ਇਹਦੇ ਹੈਗੇ ਨੇ, ਟੈਂਟ ਨੂੰ ਕਰਦੇ ਨੇ,
ਕੋਚ ਸਾਹਿਬਾਨ।
ਕੋਚ ਸਾਹਿਬਾਨ ਜਿਹੜੇ ਨੇ ਆਪਣੇ ਮੀਰਾਂਕੋਟ ਤੋਂ ਨੇ, ਉਹ ਬੜੀ ਮਿਹਨਤ ਕਰਾਉਂਦੇ ਆ। ਇੱਕ ਲੜਕੀ ਆ, ਉਹ ਵੀ ਕੋਚ ਰਾਜਾ ਸੰਸੀ ਤੋਂ ਆ, ਉਹਨੇ ਵੀ ਬੜੀ ਮਿਹਨਤ ਬੱਚੇ ਨੂੰ ਇਹਨੂੰ ਕਰਾਉਂਦੇ ਆ। ਤੇ ਮੇਰੇ ਕੋਲ ਇੱਥੇ ਜਦੋਂ ਵੀ ਆਉਂਦੇ ਆ, ਮੈਂ ਇਹਨਾਂ ਨੂੰ ਇਹੋ ਹੀ ਆਨਾ, ਪੁੱਤਰੋ, ਜੇ ਤੁਸੀਂ ਇਹ ਬੱਚਿਆਂ ਨੂੰ ਚੰਗੀ ਆ ਆਗਿਆ, ਚੰਗੀ ਸੇਧ ਦਿੰਦੇ ਜੇ, ਪਰਮਾਤਮਾ ਤੁਹਾਨੂੰ ਵੀ ਬਹੁਤ ਤਰੱਕੀਆਂ ਬਖਸ਼ੇ। ਪਰ ਅਫਸੋਸ ਇਸ ਗੱਲ ਦਾ ਵੀ ਸਰਕਾਰ ਕੋਈ ਵੀ ਅੱਜ ਤੱਕ ਇਹਦਾ ਕੋਈ ਇਹਨੂੰ ਆਸ਼ੀਰਵਾਦ ਨਹੀਂ ਦੇਣ ਆਈ। ਚਲੋ ਕਿਸੇ ਗੱਲ ਦੀ ਕਮੀ ਤੇ ਨਹੀਂ, ਕੋਈ ਰੋਟੀ ਦੋ ਫੁਲਕੇ ਖਾਂਦੇ, ਜਿੱਥੇ ਚਾਰ ਖਾਂਦੇ ਤਾਂ ਤਿੰਨ ਖਾ ਲਾਂਗੇ। ਪਰ ਮੈਨੂੰ ਇਸ ਗੱਲ ਦਾ ਦੁੱਖ ਆ, ਕਿਸੇ ਸਰਕਾਰ ਨੇ, ਕਿਸੇ ਤਹਿਸੀਲਦਾਰ ਨੇ, ਕਿਸੇ ਡੀਸੀ ਸਾਹਿਬਾਨ ਦੇ ਬੰਦੇ ਕਿਸੇ ਨੇ ਆਣ ਕੇ ਬੱਚੇ ਦੇ ਸਿਰ 'ਤੇ ਹੱਥ ਨਹੀਂ ਰੱਖਿਆ। ਇਹ ਕਰਕੇ ਮੈਂ ਤੇ ਸਰਕਾਰ ਅਗਾੜੀ ਬੇਨਤੀ ਕਰਨਾ ਕਿ ਤੁਸੀਂ ਜਿਹੜਾ ਬੱਚੇ ਗਰੀਬੀ ਕਿਸੇ ਮੌਕੇ ਕਿ ਹਰ ਇੱਕ ਅਮੀਰ ਨਹੀਂ ਹੁੰਦੇ ਬੱਚੇ, ਤੇ ਕੋਈ ਗਰੀਬ ਘਰ ਦੇ ਵੀ ਜਿਹੜੇ ਨੇ ਉਹਨਾਂ 'ਤੇ ਵੀ ਮਿਹਰ ਭਰਿਆ ਹੱਥ ਰੱਖੋ। ਜਿਹੜਾ ਬੱਚਾ ਗਾਂਹ ਵਾਧੂ ਵੱਧਦੇ ਨੇ ਜਾਂ ਸਿੱਖਦੇ ਨੇ, ਉਹਨਾਂ ਨੂੰ ਵੀ ਤੁਸੀਂ ਮਿਹਰ ਭਰਿਆ ਹੱਥ ਰੱਖੋ ਤੇ ਆਣ ਕੇ ਆਸ਼ੀਰਵਾਦ ਦਿਓ ਕਿ ਬੱਚੇ ਜਿਹੜੇ ਇਹਨਾਂ ਵੱਲ ਵੇਖ ਕੇ ਜਿਸ ਤਰ੍ਹਾਂ ਇਹ ਜਿੱਤਿਆ, ਉਹ ਵੀ ਗਾਂਹ ਤਰੱਕੀਆਂ ਕਰਨ, ਨਸ਼ਿਆਂ ਤੋਂ ਬਚਣ।
ਜਿਸ ਤਰ੍ਹਾਂ ਤੁਸੀਂ ਸਰਕਾਰ ਕਿਹਾ ਵੀ ਕਿਸੇ ਵੀ ਅਧਿਕਾਰੀ ਨੇ ਜਾਂ ਕਿਸੇ ਵੀ ਆਗੂ ਨੇ ਆ ਕੇ ਮਤਲਬ ਇਹਦੀ ਹੌਸਲਾ ਅਫਜ਼ਾਈ ਨਹੀਂ ਕੀਤੀ, ਤੇ ਤੁਸੀਂ ਕੀ ਸਮਝਦੇ ਜੇ ਕਿ ਜਿਹੜੀਆਂ ਸਰਕਾਰਾਂ ਨੇ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਇਹ ਏਸੀ ਰੂਮਾਂ 'ਚ ਬਹਿ ਕੇ ਮੀਟਿੰਗਾਂ ਕਰਕੇ ਪ੍ਰੈਸ ਨੋਟ ਜਾਰੀ ਕਰੀ ਜਾਂਦੇ ਨੇ, ਲਿਖਤੀ ਪੜਤੀ ਕਰੀ ਜਾਂਦੇ, ਉਹਨੂੰ ਜਿਹੜਾ ਜ਼ਮੀਨੀ ਪੱਧਰ ਤੇ ਲਾਗੂ ਕਰਨ ਲਈ ਤੁਸੀਂ ਕੀ ਸਮਝਦੇ ਜੇ ਵੀ ਉਹ ਕੋਈ ਕਾਰਵਾਈ ਨਹੀਂ ਕਰ ਰਹੇ?
ਤੇ ਵੇਖੋ ਜੀ, ਮੈਂ ਤੇ ਸਰਕਾਰ ਦੇ ਹੁਣ ਮੈਂ ਵਿਰੋਧ ਕੀ ਕਰਾਂ ਤੇ ਨਾ ਕਰਾਂ, ਤੁਹਾਨੂੰ ਵੀ ਸਾਰੇ ਤੁਸੀਂ ਸਾਰੇ ਸੂਝਵਾਨ ਜੇ ਜਾਣਦੇ ਜੇ। ਇੱਕ ਦਰਖਤ ਦਾ ਬੂਟਾ ਲਾਈਏ ਤੇ ਉਹਨੂੰ ਪਾਣੀ ਨਾ ਦਿੱਤਾ ਜਾਵੇ, ਉਹਦੀ ਦੇਖਭਾਲ ਮਾਲੀ ਨਾ ਕਰੇ, ਤੇ ਉਹ ਵੱਧ ਫੁੱਲ ਨਹੀਂ ਸਕਦਾ, ਉਹ ਤੁਹਾਨੂੰ ਠੰਡੀ ਛਾਂ ਨਹੀਂ ਦੇ ਸਕਦਾ ਬੋਹੜ ਵਾਲੀ। ਉਹ ਹਿਸਾਬ ਇਹ ਆ, ਜੇ ਇਹ ਸਰਕਾਰਾਂ ਇਹਨਾਂ ਬੱਚਿਆਂ ਦੇ ਉੱਤੇ ਨਹੀਂ ਮਿਹਰਬਾਨ ਹੋਣਗੀਆਂ ਤੇ ਬੱਚੇ ਅਗਾਂਹ ਵੱਧ ਫੁੱਲ ਨਹੀਂ ਸਕਣਗੇ, ਗਲੀਆਂ 'ਚ ਰੁਲਣ ਡਏ ਨੇ, ਨਸ਼ਿਆਂ 'ਚ ਰੁਲਣ ਡਏ ਨੇ। ਅਸੀਂ ਇਹੋ ਕਿ ਆਸ ਰੱਖਦੇ ਹਾਂ ਸਰਕਾਰ।
ਕਿਉਂਕਿ ਸਾਰੀਆਂ ਸਰਕਾਰਾਂ, ਜਿੰਨੇ ਵੀ ਪਾਰਟੀਆਂ ਨੇ, ਅਸੀਂ ਕਿਸੇ ਇੱਕ ਦੀ ਗੱਲ ਨਹੀਂ ਕਰਦੇ, ਸਾਰੀਆਂ ਹੀ ਪਾਰਟੀਆਂ ਦੇ ਲੀਡਰ ਚੋਣਾਂ ਦੌਰਾਨ ਜਦੋਂ ਪਿੰਡਾਂ 'ਚ ਆਉਂਦੇ ਨੇ, ਘਰਾਂ 'ਚ ਆਉਂਦੇ ਨੇ, ਉਹ ਇਹੀ ਵਾਅਦਾ ਕਰਦੇ ਨੇ ਕਿ ਅਸੀਂ ਤੁਹਾਨੂੰ ਜਿਹੜੀਆਂ ਵਾ ਸਾਰੀਆਂ ਸਿਹਤ ਸਹੂਲਤਾਂ ਦੇਵਾਂਗੇ, ਸਿੱਖਿਆ ਸਹੂਲਤਾਂ ਦੇਵਾਂਗੇ, ਅਸੀਂ ਖੇਡ ਨੂੰ ਪ੍ਰਫੁੱਲਤ ਕਰਾਂਗੇ, ਨਸ਼ਾ ਮੁਕਤ ਕਰਾਂਗੇ ਸੂਬੇ ਨੂੰ। ਤੇ ਜੇ ਨਸ਼ੇ ਸੂਬੇ ਨੂੰ ਨਸ਼ਾ ਮੁਕਤ ਕਰਨਾ ਤੇ ਖੇਡਾਂ ਵੱਲ ਪ੍ਰੇਰਿਤ ਕਰਨਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਆ। ਸਾਡੇ ਪਿਤਾ ਜੀ ਦੱਸਦੇ ਹੁੰਦੇ ਸੀ, ਆਜ਼ਾਦੀ ਘੁਲਾਟੀਏ ਸੀ। ਮੋਗਾ ਮੋਰਚਾ ਉੱਥੇ ਨਹਿਰ 'ਤੇ ਲੱਗਾ ਸੀ ਅੰਗਰੇਜ਼ਾਂ ਦੇ ਟਾਈਮ 'ਤੇ, ਅਤੇ ਉਹਨਾਂ ਬੋਸਟਰ ਜੇਲ੍ਹ ਦੇ ਵਿੱਚ ਜੇਲ੍ਹ ਕੱਟੀ ਸੀ। ਅਛਰ ਸਿੰਘ ਛੀਨਾ, ਉਹ ਵੀ ਜੇਲ੍ਹ ਦੇ ਵਿੱਚੋਂ ਹੀ ਆਜ਼ਾਦੀ ਉਹਨਾਂ ਲਿਖ ਕੇ ਦਿੱਤੀ ਹੈ। ਐਮ ਐਲ ਏ ਬਣੇ ਅਤੇ ਸਰਕਾਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਹੀ ਰਿਹਾ ਕਰ ਦਿੱਤਾ ਸੀ, ਕਿ ਕਿ ਇਲਾਕੇ ਨੇ ਸਾਰੇ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਸੀ ਅਛਰ ਸਿੰਘ ਛੀਨੇ ਨੇ। ਉਹਦੇ ਨਾਂ 'ਤੇ ਹੀ ਇੱਥੇ ਸਕੂਲ ਹਰਸ਼ਾ ਛੀਨਾ ਉੱਚਾ ਉੱਚਾ ਕਲਾ ਕੁੱਕੜਾਂ ਵਾਲਾ ਬਣਿਆ।
ਤੁਸੀਂ ਕੀ ਸਮਝਦੇ ਜੇ ਕਿ ਜਿਸ ਤਰ੍ਹਾਂ ਨਵੀਂ ਪਨੀਰੀ ਜਿਸ ਤਰ੍ਹਾਂ ਤਿਆਰ ਹੁੰਦੀ ਹੈ, ਜਿਸ ਤਰ੍ਹਾਂ ਬੱਚਾ ਇਹ ਖੇਡਣ ਲੱਗਾ ਵਾ, ਇਹਨਾਂ ਨੂੰ ਹੋਰ ਵਧੀਆ ਸਟੇਜ ਤੱਕ ਪਹੁੰਚਾਉਣ ਲਈ ਇਹਨਾਂ ਨੂੰ ਉਹਨਾਂ ਸਰਕਾਰ ਨੂੰ ਕੀ ਉਪਰਾਲੇ ਕਰਨੀ ਚਾਹੀਦੇ ਨੇ ਕਿ ਸਾਡੇ ਇਲਾਕੇ ਚੋਂ, ਸਾਡੇ ਦੇਸ਼ ਸੂਬੇ ਚੋਂ ਵਧੀਆ ਖਿਡਾਰੀ ਪੈਦਾ ਹੋਣ?
ਬਿਲਕੁਲ ਸਹੀ ਗੱਲ ਜੀ। ਸਾਡੇ ਸਟੇਡੀਅਮ 'ਤੇ ਬਣਿਆ ਸੀ ਅਤੇ ਧਾਲੀਵਾਲ ਸਾਹਿਬ ਨੇ ਆਣ ਕੇ ਬੜੀ ਤਗੜੇ ਹੋ ਕੇ ਸਟੇਡੀਅਮ ਬਣਵਾਇਆ। ਐਮ ਐਲ ਏ ਸਾਹਿਬ ਮੇਰੇ ਖਿਆਲ ਅਜਨਾਲੇ ਤਹਿਸੀਲ ਦੇ, ਅਤੇ ਉਹ ਇੱਥੇ ਆਉਂਦੇ ਰਹੇ ਨੇ ਅਤੇ ਬੜਾ ਉਹਨਾਂ ਵਧੀਆ ਸਹਿਯੋਗ ਦਿੱਤਾ। ਜੇ ਦੂਜੀਆਂ ਸਰਕਾਰੀ ਜਿਹੜੇ ਵੀ ਉਹ ਲੀਡਰ ਨੇ, ਹੋਰ ਵੀ ਐਮ ਐਲ ਏ ਜਿਹੜੇ ਦੂਜੀਆਂ ਪਾਰਟੀਆਂ, ਮੈਂ ਇਹ ਨਹੀਂ ਕਹਿੰਦਾ, ਸਾਰਿਆਂ ਨੇ ਸਹਿਯੋਗ ਦਿੱਤਾ ਅਤੇ ਤਾਂ ਇਹ ਸਟੇਡੀਅਮ ਬਣਿਆ। ਅਤੇ ਉਹ ਸਟੇਡੀਅਮ 'ਚ ਹੁਣ ਘਾਟਾਂ ਬੜੀਆਂ ਨੇ। ਇੱਕ ਤਾਂ ਸਾਫ਼ ਸਫਾਈ ਦਾ, ਦੂਜਾ ਬੱਚਿਆਂ ਨੂੰ ਖੇਡਣ ਵਾਸਤੇ ਚੀਜ਼ਾਂ ਦਿੱਤੀਆਂ ਜਾਣ ਤਾਂ ਕਿ ਬੱਚੇ ਜਿਹੜੇ ਆ ਉਹ ਫੁੱਟਬਾਲ, ਹਾਕੀ, ਹੋਰ ਵੀ ਜਿਹੜੀਆਂ ਗੇਮਾਂ ਚੱਲਦੀਆਂ ਨੇ ਇੰਟਰਨੈਸ਼ਨਲ ਤੱਕ ਜਿਹੜੇ ਆ ਇਹ ਤਰੱਕੀਆਂ ਕਰਨ ਅਤੇ ਸਿੱਖਣ। ਅਤੇ ਇਹ ਕੋਚ ਵੀ ਹੋਣੇ ਚਾਹੀਦੇ ਆ, ਜਿਹੜੇ ਕੋਚ ਸਿਖਾਉਂਦੇ ਆ ਉਹਨਾਂ ਨੂੰ ਵੀ ਕੋਈ ਰਾਸ਼ੀ ਜਿਹੜੀ ਆ, ਗਰੀਬ ਆ ਉਹ ਬੱਚੇ ਜਿਹੜੇ ਸਿਖਾਉਂਦੇ ਆ, ਕਿਰਾਏ ਖਰਚਦੇ ਨੇ, ਰੇਲਾਂ 'ਤੇ ਜਾਂਦੇ ਨੇ, ਨਾ ਇਹਨਾਂ ਦਾ ਕੋਈ ਕਿਰਾਇਆ ਮਾਫ, ਨਾ ਕੋਈ ਗੱਲ। ਜਦੋਂ ਜਿੱਤ ਕੇ ਆਉਂਦੇ ਆ ਜਾਂ ਜਾਣਾ ਹੁੰਦਾ ਵਾ, ਬੜੀ ਮਜਬੂਰੀ ਦੇ ਵਿੱਚੋਂ ਲੰਘਣਾ ਪੈਂਦਾ, ਤਿੰਨ ਦਿਨ ਨੀਂਦਰੇ 'ਚ ਰਹਿੰਦੇ ਨੇ। ਇਹ ਇਹੋ ਜਿਹੀਆਂ ਜਿਹੜੀਆਂ ਇਹਨਾਂ ਨੂੰ ਕੋਈ ਪਾਸ ਵਗੈਰਾ ਕੋਈ ਦਿੱਤਾ ਜਾਵੇ ਸਰਕਾਰ ਵੱਲੋਂ ਤਾਂ ਬਹੁਤ ਵਧੀਆ ਗੱਲ ਹੈ, ਤਾਂ ਕਿ ਬੱਚੇ ਹੋਰ ਉਤਸ਼ਾਹ ਹੋ ਸਕਣ। ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਅਗਾਂਹ ਨਹੀਂ ਕਿਰਾਇਆ ਖਰਚ ਕੇ ਜਾ ਸਕਦੇ, ਉਹ ਵੀ ਸਿੱਖਣ ਤੇ ਉਹਨਾਂ ਵੀ ਜਾ ਕੇ ਆਪਣਾ ਮੈਡਲ ਹਾਸਲ ਕਰ ਸਕਣ, ਜਿਸ ਤਰ੍ਹਾਂ ਕਿ ਇਹ ਬੱਚੇ ਨੇ ਮੈਡਲ ਹਾਸਲ ਕੀਤਾ ਵਾ।
ਜੀ, ਸਾਡੇ ਨਾਲ ਮੌਜੂਦ ਨੇ ਗੁਰਪ੍ਰਤਾਪ ਸਿੰਘ ਦੇ ਕੋਚ ਲਖਵੀਰ ਸਿੰਘ ਜੀ। ਲਖਵੀਰ ਸਿੰਘ ਜੀ, ਦੱਸਿਓ ਕਿ ਜਿਹੜਾ ਗੁਰਪ੍ਰਤਾਪ ਸਿੰਘ ਦਾ ਕਿਸ ਸੂਬੇ ਦੇ ਖਿਡਾਰੀ ਨਾਲ ਮੁਕਾਬਲਾ ਸੀ ਤੇ ਤੁਸੀਂ ਉੱਥੇ ਮੌਜੂਦ ਸੀ, ਇਹ ਮੁਕਾਬਲਾ ਕਿੰਨਾ ਟਫ ਸੀ, ਕਿਸ ਤਰ੍ਹਾਂ ਰਿਹਾ?
ਹਾਂਜੀ, ਜਿਸ ਟਾਈਮ ਇਹਦਾ ਮੁਕਾਬਲਾ ਸੀ, ਮੈਂ ਉੱਥੇ ਮੌਜੂਦ ਸੀ ਉਸ ਟਾਈਮ। ਇਹਦਾ ਜਿਹੜਾ ਮੁਕਾਬਲਾ ਸੀ, ਉੜੀਸਾ ਦੇ ਜਿਹੜਾ ਇਹ ਪਲੇਅਰ ਸੀ, ਉਹਦੇ ਨਾਲ ਇੰਨਾ ਕਿ ਇਹਦਾ ਟਫ ਮੁਕਾਬਲਾ ਚੱਲ ਰਿਹਾ ਸੀ ਤੇ ਕੁਛ ਇਹਨੂੰ ਅਸੀਂ ਪਹਿਲੇ ਇੰਨਾ ਹੀ ਕੌਨਫੀਡੈਂਸ ਭਰਿਆ ਸੀ ਕਿ ਤੂੰ ਇਹ ਮੁਕਾਬਲਾ ਜਿਹੜਾ ਜਿੱਤਣਾ ਹੀ ਜਿੱਤਣਾ ਹੈ। ਫਿਰ ਇਹਨਾਂ ਦੇ ਫਾਦਰ ਸਾਹਿਬ ਨੂੰ ਮੇਰੀ ਗੱਲ ਹੋਈ ਸੀ ਕਿ ਮੈਂ ਵੀਡੀਓ ਕਾਲ 'ਤੇ ਦੇਖਣਾ ਹੈ। ਉਸ ਸਮੇਂ ਮੈਂ ਉੱਥੇ ਖੜ੍ਹਾ ਸੀ, ਵੀਡੀਓ ਕਾਲ ਲਾ ਕੇ ਇਹਨਾਂ ਦੇ ਫਾਦਰ ਸਾਹਿਬ ਦੀ ਇਹਨਾਂ ਦਾ ਮੁਕਾਬਲਾ ਵਿਖਾ ਰਿਹਾ। ਇੰਨਾ ਟਫ ਮੁਕਾਬਲਾ ਸੀ ਉਹ, ਇਸ ਤੋਂ ਮੈਕਸੀਮਮ ਜ਼ਿਆਦਾ ਤੋਂ ਜ਼ਿਆਦਾ ਉਹ ਦੋ ਫੁੱਟ ਉੱਚਾ ਹੋਏਗਾ ਇਹਦੇ ਤੋਂ।
ਅੱਛਾ, ਹਾਈਟ ਲੰਮੀ ਸੀ ਉਹਦੀ।
ਹਾਈਟ ਲੰਬੀ ਸੀ, ਪਰ ਫਿਰ ਵੀ ਇਹਨੇ ਬਹੁਤ ਮਿਹਨਤ ਨਾਲ ਉਹਦਾ ਡਟ ਕੇ ਮੁਕਾਬਲਾ ਕੀਤਾ।
ਇਹ ਜਿਹੜੀ ਗੇਮ ਆ, ਇਹਦੇ ਬਾਰੇ ਦੱਸਿਓ ਥੋੜਾ ਜਿਹਾ ਵਿਸਥਾਰ ਨਾਲ। ਇਹ ਗੇਮ ਹੈ ਕਿ ਇਹ ਜੂਡੋ ਕਰਾਟੇ ਆ ਜਾਂ ਕੁਸ਼ਤੀ, ਕਿਸ ਤਰ੍ਹਾਂ ਇਹ ਗੇਮ ਦਾ ਕੀ ਥੋੜਾ ਇਹਦੇ ਬਾਰੇ ਦਰਸ਼ਕਾਂ ਨੂੰ ਡਿਟੇਲ ਚ ਦੱਸਿਓ ਵਿਸਥਾਰ ਚ।
ਇਹ ਜਿਹੜੀ ਗੇਮ ਹੈਗੀ ਆ, ਇਹ ਮਾਰਸ਼ਲ ਆਰਟ ਹੈ। ਮਾਰਸ਼ਲ ਦੇ ਵਿੱਚ ਆ ਜਾਂਦੀ ਹੈ, ਜਿਸ ਤਰ੍ਹਾਂ ਆਪਣੇ ਜਿੰਨੇ ਵੀ ਹੈਗੇ ਆ, ਮਤਲਬ ਫਿਲਮੀ ਐਕਟਰ ਹੈਗੇ ਆ, ਉਹਨਾਂ ਦੇ ਵਿੱਚ ਉਹਦੇ ਐਕਸ਼ਨ ਜਿਹੜੇ ਹੁੰਦੇ ਆ, ਜਿੱਦਾਂ ਮੰਨ ਲਓ ਕਿ ਆਪਣੇ ਟਾਈਗਰ ਸ਼ਰੋਫ ਹੈ, ਉਹ ਵੀ ਮਾਰਸ਼ਲ ਆਰਟ ਦੇ ਹੈਗੇ ਆ, ਚਾਈਨੀਜ਼ ਹੈਗੇ ਆ, ਉਹ ਵੀ ਮਾਰਸ਼ਲ ਆਰਟ ਦੇ ਹੈਗੇ ਆ। ਇਹ ਉਹਨਾਂ ਤੋਂ ਹੀ ਗੇਮ ਸਟਾਰਟ ਹੋ ਕੇ ਜਿਹੜੀ ਇਹ ਫਿਰ ਕੋਰੀਆ, ਕੋਰੀਆ ਤੋਂ ਫਿਰ ਸਾਡੇ ਇੰਡੀਆ ਦੇ ਵਿੱਚ ਆਈ ਹੈ, ਜਿਸ ਦੇ ਦੌਰਾਨ ਹੁਣ ਪਹਿਲੇ ਇਹਨੂੰ ਮਾਨਤਾ ਨਹੀਂ ਸੀ, ਹੁਣ ਜਿਹੜੀ ਕਿ ਸਾਡੀ ਪੰਜਾਬ ਗੌਰਮੈਂਟ ਨੇ ਵੀ ਇਹਨੂੰ, ਇੰਡੀਆ ਨੇ ਵੀ ਮਾਨਤਾ ਦਿੱਤੀ ਹੈ ਹਰ ਗੇਮ ਦੇ ਵਿੱਚ ਖੇਡਣ ਲਈ।
ਵੇਖਣ ਚ ਆਇਆ ਕਿ ਸਾਡੀਆਂ ਸਰਕਾਰਾਂ ਵੱਲੋਂ ਕਈ ਗੇਮਾਂ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ।
ਹਾਂਜੀ।
ਤੇ ਕਈ ਪਲੇਅਰ ਨੇ ਉਹ ਤਗਮੇ ਵੀ ਜਿੱਤ ਕੇ ਆ ਜਾਂਦੇ ਨੇ, ਉਹਨਾਂ ਨੂੰ ਨਾ ਤੇ ਕੋਈ ਸਰਕਾਰੀ ਨੌਕਰੀ, ਨਾ ਕੋਈ ਆਰਥਿਕ ਪੱਖੋਂ ਮਦਦ। ਕਈ ਗੇਮਾਂ 'ਚ ਅਸੀਂ ਵੇਖਿਆ ਵੀ ਕਰੋੜ ਕਰੋੜ ਰੁਪਈਆ ਸਰਕਾਰ ਦੇਈ ਜਾ ਰਹੀ ਆ। ਤੁਸੀਂ ਕੀ ਸਮਝਦੇ ਜੇ ਕਿ ਜਿਹੜੀਆਂ ਖਿਡਾਰੀ ਕੋਈ ਵੀ ਆ ਮਿਹਨਤ ਪੂਰੀ ਕਰਦਾ,
ਹਾਂਜੀ,
ਭਾਵੇਂ ਉਹ ਘਰੋਂ ਔਖਾ ਹੋਵੇ ਸੌਖਾ ਹੋਵੇ, ਉਹਨੂੰ ਪਰਿਵਾਰ, ਉਹਦਾ ਮਾਤਾ ਪਿਤਾ ਭਾਵੇਂ ਆਪ ਗਰੀਬ ਹੋਣ, ਉਹਨੂੰ ਔਖੇ ਹੋ ਕੇ ਵੀ ਅੱਗੇ ਭੇਜਦੇ ਨੇ, ਉਹਨਾਂ ਦਾ ਸੁਪਨਾ ਹੁੰਦਾ ਹਰ ਇੱਕ ਦਾ।
ਹਾਂਜੀ ਹਾਂਜੀ।
ਤੇ ਕੀ ਤੁਸੀਂ ਚਾਹੁੰਦੇ ਜੇ, ਸਮਝਦੇ ਜੇ ਵੀ ਜਿਹੜੀ ਸਰਕਾਰ ਆ ਸਾਰੀਆਂ ਗੇਮਾਂ ਨੂੰ ਬਰਾਬਰ ਅਹਿਮੀਅਤ ਦੇਣੀ ਚਾਹੀਦੀ ਹਰ ਇੱਕ ਖਿਡਾਰੀ ਨੂੰ?
ਬਿਲਕੁਲ ਜੀ, ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਿੰਨੀਆਂ ਵੀ ਗੇਮਾਂ ਹੈ, ਜਿਹੜੇ ਵੀ ਜਿਹੜੇ ਪਲੇਅਰ ਖੇਡਦੇ ਆ, ਉਹਦੇ ਅਕੋਰਡਿੰਗ ਉਹਨੂੰ ਸਾਰਿਆਂ ਨੂੰ ਬਰਾਬਰ ਹੀ ਸਮਝਣਾ ਚਾਹੀਦਾ ਹੈ, ਤਾਂ ਜੋ ਕਿ ਉਹਨਾਂ ਦਾ ਜਿਹੜਾ ਉਤਸ਼ਾਹ ਹੋਰ ਪੈਦਾ ਹੋ ਸਕੇ।
ਨਾ ਕਿ ਉਹ ਗੇਮ ਛੱਡ ਕੇ ਫਿਰ ਨਸ਼ਿਆਂ ਦੇ ਵਿੱਚ ਆ ਜਾਂਦੇ ਆ, ਇੰਨੀ ਬੇਰੁਜ਼ਗਾਰੀ ਹੋ ਜਾਂਦੀ ਆ। ਇਸ ਲਈ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਬੱਚੇ ਚੰਗੀ ਪਰਫੋਰਮੈਂਸ ਕਰਕੇ ਚੰਗਾ ਪ੍ਰਦਰਸ਼ਨ ਹਾਸਲ ਕਰਦੇ ਆ, ਉਹਨਾਂ ਦੀ ਜਿਹੜੀ ਆ ਫੁੱਲ ਸਪੋਰਟ ਹੋਣੀ ਚਾਹੀਦੀ ਆ, ਉਹਨਾਂ ਨੂੰ ਜੋਬਸ ਵੀ ਮਿਲਣੀਆਂ ਚਾਹੀਦੀਆਂ, ਤਾਂ ਜੋ ਉਹ ਜਿਹੜੇ ਕਿ ਨਸ਼ਿਆਂ ਦੇ ਵੱਲ ਨਾ ਧਿਆਨ ਦੇਣ।
ਤੁਸੀਂ ਇਹਨਾਂ ਬੱਚਿਆਂ ਨੂੰ ਅਹ, ਕਿੱਥੇ ਤਿਆਰੀ ਕਰਾਉਂਦੇ ਸੀ ਸਾਰੀ ਗੇਮ ਦੀ?
ਆਪਣੇ ਮੇਨ ਅਜਨਾਲਾ ਰੋਡ 'ਤੇ ਹੈਗਾ ਕੁੱਕੜਾਂ ਵਾਲਾ, ਉੱਥੇ ਸਟੇਡੀਅਮ ਹੈਗਾ ਬਣਿਆ ਸਕੂਲ ਦਾ ਸਰਕਾਰੀ, ਜਿਹਦੇ ਵਿੱਚ ਇਹਨਾਂ ਦੀ ਤਿਆਰੀ ਕਰਵਾਈ ਜਾਂਦੀ ਸੀ।
ਇੱਥੇ ਤੁਹਾਨੂੰ ਪੂਰੀਆਂ ਸਹੂਲਤਾਂ ਹੈਗੀਆਂ ਸੀ ਜਿਹੜੀਆਂ ਇੱਕ ਖਿਡਾਰੀ ਨੂੰ ਤਿਆਰ ਕਰਨ ਵਾਸਤੇ ਚਾਹੀਦੀਆਂ, ਕਿ ਕਮੀਆਂ ਪੇਸ਼ੀਆਂ ਸੀ ਕੋਈ?
ਪ੍ਰੋਪਰ ਸਹੂਲਤਾਂ ਨਹੀਂ ਹੈਗੀਆਂ, ਕੁਛ ਕਮੀਆਂ ਹੈਗੀਆਂ ਜਿਨ੍ਹਾਂ ਦੇ ਕਾਰਨ ਕਈ ਬੱਚੇ ਇਹਨਾਂ ਗੇਮਾਂ ਤੋਂ ਵੀ ਰਹਿ ਜਾਂਦੇ ਆ। ਜਿਸ ਤਰ੍ਹਾਂ ਕਿ
ਇਹ ਤੋਂ ਤੁਸੀਂ ਹੋਰ ਵੀ ਬੱਚੇ ਤੁਸੀਂ ਲੈ ਕੇ ਗਏ ਸੀ? ਕਿੰਨੇ ਬੱਚੇ ਟੋਟਲ ਲੈ ਕੇ ਗਏ ਸੀ ਤੁਸੀਂ ਇੱਥੋਂ?
ਸਾਡੇ ਇੱਥੋਂ ਟੋਟਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਸੱਤ ਬੱਚੇ ਗਏ ਸੀ।
ਸੱਤ ਬੱਚੇ। ਤੇ ਤੁਹਾਡੇ ਅਹ, ਹੋਰ ਵੀ ਕੋਈ ਬੱਚੇ ਬੱਚਿਆਂ ਨੇ ਚ ਕੋਈ ਤਗਮੇ ਜਿੱਤੇ ਨੇ ਕਿ ਜਾਂ ਇਕੱਲਾ ਇਹ ਗੁਰਪ੍ਰਤਾਪ ਹੀ ਹੈ?
ਹਾਂਜੀ। ਇਹ ਇਕੱਲਾ ਹੀ ਜਿੱਤਿਆ ਜੀਗਾ, ਬਾਕੀ ਕੋਈ ਕੋਈ ਇੱਕ ਇੱਕ ਪੁਆਇੰਟ ਤੋਂ ਜਾਂ ਕੁਛ ਇੱਦਾਂ ਰਹਿ ਗਏ ਆ, ਕੁਛ ਫਿਰ ਜ਼ਿਆਦਾ ਪੁਆਇੰਟ ਮਤਲਬ ਹੋਣ ਦੇ ਕਾਰਨ ਵੀ। ਇਹ ਹੁੰਦਾ ਜਦੋਂ ਕੰਪੀਟੀਸ਼ਨ ਹੁੰਦਾ ਹੈ, ਇਹ ਵੇਟ ਕੈਟਾਗਰੀ ਦੇ ਅਕੋਰਡਿੰਗ ਹੁੰਦਾ।
ਹੂੰ।
ਉਹਦੇ ਵਿੱਚ ਕਈ ਵੀ ਹੁੰਦਾ ਵੀ ਵੇਟ ਕੈਟਾਗਰੀ ਦੇ ਵਿੱਚ ਜ਼ਿਆਦਾ ਇਨਸਾਨ ਵੀ ਆ ਜਾ, ਮਤਲਬ ਪਲੇਅਰ ਆ ਜਾਂਦੇ ਆ, ਜਿਹਦੇ ਕਾਰਨ ਫਿਰ ਕਈ ਵਾਰੀ ਉਹਨਾਂ ਨਾਲ ਸਾਰਾ ਟਫ ਹੋ ਕੇ ਕੰਪੀਟੀਸ਼ਨ ਤੋਂ ਬਾਅਦ ਜੋ ਵੀ ਫਿਰ ਪਲੇਅਰ ਜਿਹੜਾ ਆ ਅੱਗੇ ਨਿਕਲਦਾ, ਉਹਨੂੰ ਫਿਰ ਇਹ ਜਿਹੜਾ ਤਗਮਾ ਹਾਸਲ ਹੁੰਦਾ।
ਬਾਕੀ ਅਸੀਂ ਅਹ, ਸਰਕਾਰਾਂ ਤੇ ਵੀ ਆਪਾਂ ਆਪਣਾ ਅਹ, ਪਰਿਵਾਰ ਵੱਲੋਂ ਵੀ ਅਹ, ਸਰਕਾਰਾਂ ਤੇ ਵੀ ਆਪਣਾ ਜਿਹੜਾ ਉਹਨਾਂ ਦਾ ਹੱਕ ਬਣਦਾ ਵਾ ਇਤਰਾਜ਼ ਕਰਨ ਦਾ, ਹਨਾ?
ਹਾਂਜੀ।
ਤੇ ਚਲੋ ਅਸੀਂ ਵੀ ਸਰਕਾਰਾਂ ਨੂੰ ਬਾਰ-ਬਾਰ ਦੋਸ਼ ਦੇਈ ਜਾਂਦੇ ਆ। ਹੁਣ ਜਿਹੜੇ ਸਕੂਲ 'ਚ ਬੱਚਾ ਪੜ੍ਹਦਾ ਸੀ, ਜਿਹੜੇ ਸਕੂਲ ਦਾ ਵੀ ਬੱਚੇ ਨੇ ਨਾਂ ਰੋਸ਼ਨ ਕੀਤਾ, ਉਹ ਸਕੂਲ ਵੱਲੋਂ ਵੀ ਬੱਚੇ ਦੀ ਕੋਈ ਹੁਣ ਮਦਦ ਕੀਤੀ ਜਾ ਰਹੀ ਆ ਆਰਥਿਕ ਪੱਖੋਂ ਜਾਂ ਕੋਈ ਇਹਦੀ ਪੜ੍ਹਾਈ ਪੱਖੋਂ ਕੋਈ ਮਦਦ ਕੀਤੀ ਜਾ ਰਹੀ ਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਇਹਦੀ ਪੜ੍ਹਾਈ ਪੱਖੋਂ ਇਹਦੇ ਫੀਸ ਦੇ ਵਿੱਚ ਇਹਦੀ ਕੰਸੈਸ਼ਨ ਹੋਊਗੀ ਜਾਂ ਤਾਂ ਆਲਰੇਡੀ ਸਾਰੀ ਮਾਫ ਹੋਊਗੀ।
ਨਹੀਂ, ਮਾਫੀ ਚਾਹੀਦੀ ਆ, ਤਗਮਾ ਬੜਾ ਜਿੱਤਿਆ ਵਾ ਇਹਨੇ।
ਹਾਂ, ਬਸ ਬਸ ਇਹੀ ਨਾ, ਸਾਡੇ ਜਿਹੜੇ ਸਕੂਲ ਦੇ ਹੈੱਡ ਹੈਗੇ ਆ, ਉਹ ਇਸ ਟਾਈਮ ਅਕੋਰਡਿੰਗ ਟੂ ਫੋਰਨ ਹੈਗੇ ਆ, ਆਊਟ ਆਫ ਕੰਟਰੀ ਹੈ, ਇਸ ਲਈ ਉਹ ਆਉਣਗੇ, ਫਿਰ ਉਸ ਤੋਂ ਬਾਅਦ ਇਹਨਾਂ ਦਾ ਸਾਰਾ ਡਿਸਾਈਡ ਹੋ ਜਾਏਗਾ।
ਕੀ ਤੁਹਾਡੀ ਨਾਲ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਕਿ ਆ ਕੇ ਕੋਈ ਦੀ ਆਰਥਿਕ ਪੱਖੋਂ ਵੀ ਮਦਦ ਕੀਤੀ ਜਾਊਗੀ ਬੱਚੇ ਨੂੰ ਹੋਰ?
ਹਾਂਜੀ ਹਾਂਜੀ ਉਹਨਾਂ ਨਾਲ ਕੰਟੈਕਟ ਹੋਇਆ ਹੈ, ਇਸ ਬਾਰੇ ਗੱਲਬਾਤ ਹੋ ਗਈ ਉਹਨਾਂ ਦੀ, ਪ੍ਰਿੰਸੀਪਲ ਸਾਹਿਬ ਦੀ, ਅਤੇ ਉਹ ਕਹਿ ਰਹੇ ਸੀ ਫਿਰ ਮੈਡਮ ਆਉਣਗੇ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਕਿ ਸਾਰਾ ਮਸਲਾ ਜਿਹੜਾ ਹੈ ਇਹਦੇ 'ਤੇ ਗੱਲਬਾਤ ਕੀਤੀ ਜਾਊਗੀ ਮੀਟਿੰਗ ਰੱਖ ਕੇ।
ਕੀ ਕਿਹਾ?